ਮਣੀ ਸਿੰਘ ਜੀ ਨੂੰ ਕੈਦ ਕੀਤਾ। ਮੈਂ ਰਹੋ ਵਿਚਾਰ ਟੁੱਕ ਮਾਤਰ ਹੀ ਇਹ ਬਚਨ ਕਰ ਰਿਹਾ। ਕਹਿੰਦੇ ਨੇ ਉਸ ਵੇਲੇ ਭਾਈ ਮਣੀ ਸਿੰਘ ਜੀ ਦੀ ਜਿਹੜੀ ਉਮਰ ਸੀ ਨਾ, ਉਹ ਨੱਬੇ ਸਾਲ ਦੀ ਸੀ। ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਚਿੱਟਾ ਦਾੜਾ ਸੀ ਐਡਾ ਐਡਾ, ਬੜੇ ਜਵਾਨ ਸੀ, ਹੱਡ ਪੈਰ ਬੜੇ ਖੁੱਲੇ ਸੀ। ਕਹਿੰਦੇ ਨੇ ਜ਼ਾਲਮਾਂ ਨੇ ਫੜ ਲਿਆ, ਸਰੀਰ ਦੇ ਉੱਤੇ ਕਸ਼ਹਿਰਾ ਕੱਲਾ, ਬਾਕੀ ਬਸਤਰ ਲਾਹ ਦਿੱਤੇ ਤੇ ਕਹਿੰਦੇ ਨੇ ਬਿਠਾ ਦਿੱਤਾ। ਹੁਣ ਫੈਸਲਾ ਕੀ ਸੁਣਾਇਆ ਗਿਆ? ਕਹਿੰਦੇ ਜੀ ਇਹਨਾਂ ਦਾ ਬੰਦ ਬੰਦ ਕੱਟ ਦਿਓ, ਬੰਦ ਬੰਦ ਕੱਟ ਦਿਓ। ਇਹਨਾਂ ਨੇ ਸਰਕਾਰ ਦੀ ਤੋਹੀਨ ਕੀਤੀ ਏ, ਨਾ ਇਹਨਾਂ ਟੈਕਸ ਭਰਿਆ, ਇਹ ਮੰਨਦੇ ਨਹੀਂ। ਕਹਿੰਦੇ ਨੇ ਉਸ ਵੇਲੇ ਸਮਾਂ ਆ ਗਿਆ, ਉਹ ਟਾਈਮ ਆ ਗਿਆ, ਵਕਤ ਆ ਗਿਆ। ਕਹਿੰਦੇ ਭਾਈ ਮਣੀ ਸਿੰਘ ਜੀ ਹੱਸਦਾ ਹੋਇਆ ਚਿਹਰਾ ਚੌਂਕੜਾ ਲੱਗਾ ਹੋਇਆ ਤੇ ਕਹਿੰਦੇ ਨੇ ਗੁਰਬਾਣੀ ਪੜ੍ਹਨੀ ਸ਼ੁਰੂ ਕਰਨ ਲੱਗੇ ਨੇ। ਤੇ ਕਹਿੰਦੇ ਨੇ ਉਹ ਜ਼ਾਲਮਾ ਜਿਹੜਾ ਉਹ ਆਇਆ ਟਕੂਆ ਲੈ ਕੇ, ਉਹਨੂੰ ਕਹਿੰਦੇ ਉਹ ਟਕੂਆ ਲੈ ਕੇ ਆਇਆ, ਉਹਨੂੰ ਕਹਿੰਦੇ ਨੇ ਰੁਕ ਜਾ, ਖਲੋ ਜਾ। ਉਹ ਕਹਿੰਦਾ ਡਰ ਗਏ ਹੋ? ਕਹਿੰਦੇ ਡਰੇ ਨਹੀਂ। ਕਹਿੰਦੇ ਡਰੇ ਨਹੀਂ। ਕਹਿੰਦੇ ਫਿਰ ਕੀ ਕਹਿੰਦੇ ਹੋ? ਕਹਿੰਦੇ ਨੇ ਮੈਂ ਕਹਿੰਦਾ ਤੂੰ ਨਾ ਆਪਣਾ ਟਾਕੂਆ ਤਿੱਖਾ ਕਰ ਲੈ, ਮੈਂ ਆਪਣਾ ਮਨ ਤਿੱਖਾ ਕਰ ਲੈਣਾ। ਉਹ ਕਹਿੰਦਾ ਮੈਂ ਤੇ ਆਪਣਾ ਟਾਕੂਆ ਤਿੱਖਾ ਕਰਾਂਗਾ ਆ ਪੱਥਰੀ ਦੇ ਨਾਲ, ਕਿਸੇ ਚੀਜ਼ ਨਾਲ, ਤੁਸੀਂ ਮਨ ਕਿਹਦੇ ਨਾਲ ਤਿੱਖਾ ਕਰੋਗੇ? ਕਹਿੰਦੇ ਨੇ ਮੈਂ ਮਨ ਗੁਰਬਾਣੀ ਨਾਲ ਤਿੱਖਾ ਕਰਾਂਗਾ। ਆਖੋ ਸਤਨਾਮ
ਸ੍ਰੀ ਵਾਹਿਗੁਰੂ। ਸਤਿ ਸ੍ਰੀ ਅਕਾਲ।
ਸਤਿ। ਕਹਿੰਦੇ ਨੇ ਮੈਂ ਮਨ ਜਿਹੜਾ ਆਪਣਾ ਉਹ ਗੁਰਬਾਣੀ ਨਾਲ ਤਿੱਖਾ ਕਰਾਂਗਾ। ਮੇਰੇ ਸਵਾਸ ਸਵਾਸ ਦੇ ਵਿੱਚ ਬਾਣੀ ਵਸੀ ਹੋਈ ਏ, ਮੈਨੂੰ ਬਾਣੀ ਸ਼ੁਰੂ ਕਰ ਲੈਣ ਦੇ। ਕਹਿੰਦੇ ਨੇ ਉਹ ਟਾਕੂਆ ਤਿੱਖਾ ਕਰਨ ਲੱਗ ਪਿਆ। ਭਾਈ ਮਣੀ ਸਿੰਘ ਜੀ ਜਪਜੀ ਸਾਹਿਬ ਜੀ ਦਾ ਪਾਠ ਸ਼ੁਰੂ ਕਰ ਦਿੱਤਾ। ਉਹਨੇ ਆਪਣਾ ਟਾਕੂਆ ਤਿੱਖਾ ਕੀਤਾ ਤੇ ਕਹਿੰਦੇ ਨੇ ਜਦੋਂ ਅਖੀਰਲਾ ਸ਼ਲੋਕ ਰਹਿ ਗਿਆ, ਉਦੋਂ ਟਾਕੂਆ ਲੈ ਕੇ ਉਹ ਆ ਗਿਆ, ਗੁੱਟ ਤੋਂ ਫੜ ਕੇ ਹੱਥ ਤੋਂ ਲੱਗਾ ਵੱਢਣ, ਫੇਰ ਹੱਥ ਫੜ ਲਿਆ ਬਾਬਾ ਜੀ ਨੇ, ਭਾਈ ਮਣੀ ਸਿੰਘ ਜੀ ਨੇ। ਕਹਿੰਦੇ ਉਹ ਗੱਲ ਸੁਣ। ਕਹਿੰਦਾ ਦੱਸੋ। ਉਹ ਕਿੱਥੇ ਮਾਰਨ ਲੱਗਾ? ਕਹਿੰਦਾ ਜੀ ਮੈਨੂੰ ਲੱਗਦਾ ਡਰ ਗਏ ਹੋ, ਦਰਦ ਤੇ ਹੋਏਗੀ, ਹੁਣ ਸਰੀਰ ਨੂੰ ਮਾੜਾ ਜਿਹਾ ਤੁਸੀਂ ਚੁੰਡੀ ਵੱਢ ਦਿਓ ਤਾਂ ਦਰਦ ਹੁੰਦੀ ਹੈ। ਕਹਿੰਦੇ ਦਰਦ ਹੋਏਗੀ ਤਾਂ ਡਰ ਗਏ। ਕਹਿੰਦੇ ਨਹੀਂ, ਡਰੇ ਨਹੀਂ, ਤੈਨੂੰ ਹੁਕਮ ਹੈ ਬੰਦ ਬੰਦ ਕੱਟਣ ਦਾ, ਓਏ ਤੂੰ ਤੇ ਮੇਰੇ ਗੁੱਟ ਦੇ ਉੱਤੇ ਟਾਕੂਆ ਮਾਰਨ ਲੱਗਾ। ਕਹਿੰਦੇ ਨੇ ਓਏ ਬੰਦ ਤੇ ਪਹਿਲੇ ਪੋਟੇ ਤੋਂ ਸ਼ੁਰੂ ਹੁੰਦਾ। ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਕਹਿੰਦੇ ਨੇ ਭਾਈ ਮਣੀ ਸਿੰਘ ਜੀ ਕਹਿੰਦੇ, ਉਹ ਗੱਲ ਸੁਣ, ਆ ਮੇਰੇ ਬੰਦ ਬੰਦ ਤੋਂ ਕੱਟ। ਉਹ ਜਿਹੜਾ ਜ਼ਾਲਮ ਸੀ ਉਹ ਵੀ ਹਿੱਲ ਗਿਆ। ਉਹ ਜਿਹੜਾ ਜਿਹੜਾ ਜ਼ਾਲਮ ਸੀ ਉਹ ਹਿੱਲ ਗਿਆ। ਕਹਿੰਦਾ, ਉਹ ਬਾਬਾ ਉਮਰ ਤੇਰੀ ਕੀ ਹੈ? ਨੱਬੇ ਸਾਲ ਦੀ ਉਮਰ ਏ, ਚਿੱਟਾ ਦਾੜਾ ਹੈ, ਐਸ ਉਮਰ ਦੇ ਵਿੱਚ ਡੰਗੋਰੀ ਫੜ ਕੇ ਲੋਕ ਤੁਰਦੇ ਨੇ, ਉਹ ਤੂੰ ਗੱਲ ਕਰਦਾ ਮੇਰੇ ਬੰਦ ਬੰਦ ਤੋਂ ਕੱਟ, ਤੈਨੂੰ ਦਰਦ ਨਹੀਂ ਹੋਣੀ, ਤੈਨੂੰ ਡਰ ਨਹੀਂ ਲੱਗਦਾ? ਕਹਿੰਦੇ ਉਸ ਵੇਲੇ ਭਾਈ ਮਣੀ ਸਿੰਘ ਜੀ ਨੇ ਕਿਹਾ ਸੀ, ਜਿਹੜੀ ਬਾਣੀ ਮੈਂ ਪੜ੍ਹ ਰਿਹਾ, ਜਿਹੜੀ ਬਾਣੀ ਮੈਂ ਅੰਦਰ ਵਸਾਈ ਹੋਈ ਹੈ, ਕਹਿੰਦੇ ਨੇ ਇਹ ਬਾਣੀ ਜਲ ਨਹੀਂ ਡੂਬੈ, ਤਸਕਰ ਨਹੀਂ ਲੇਵੈ, ਭਾਹੇ ਨਾ ਸਾਕੈ, ਜਾਲੇ ਗੁਰ ਕਾ ਬਚਨ ਬਸੈ ਜੀ ਨਾਲੇ।
ਜੀ ਨਾਲੇ।
ਉਹ ਮੈਨੂੰ ਪਰਵਾਹ ਨਹੀਂ, ਮੇਰੇ ਗੁਰੂ ਦਾ ਮੇਰੇ ਸਿਰ ਤੇ ਹੱਥ ਏ। ਕਹਿੰਦੇ ਨੇ ਉਸ ਵੇਲੇ ਪੋਟੇ ਪੋਟੇ ਤੋਂ ਕੱਟਣਾ ਸ਼ੁਰੂ ਕੀਤਾ ਸੀ, ਤਿੰਨ ਟੋਕਰੇ ਭਰ ਗਏ। ਕਹਿੰਦੇ ਨੇ ਜਪਜੀ ਸਾਹਿਬ ਜੀ ਦਾ ਪਾਠ ਚੱਲਦਾ, ਕੱਟ ਕੱਟ ਕੇ ਤੇ ਟੋਕਰੇ ਭਰੀ ਜਾਂਦੇ, ਪਰ ਚੌਂਕੜਾ ਲੱਗਾ ਹੋਇਆ, ਚੌਂਕੜਾ ਲੱਗਾ ਹੋਇਆ। ਜਦੋਂ ਟੋਕਰਿਆਂ ਦੇ ਵਿੱਚ ਸੰਗਤ ਜੀ ਉਹ ਮਾਸ ਪਾ ਦਿੱਤਾ, ਦੱਸਦੇ ਨੇ ਇਤਿਹਾਸਕਾਰ, ਕਹਿੰਦੇ ਨੇ ਉਸ ਟੋਕਰਿਆਂ ਵਿੱਚੋਂ ਆਵਾਜ਼ ਆਉਂਦੀ ਏ, ਜਿਨੀ ਨਾਮ ਧਿਆਇਆ ਗਏ ਮਸੱਕਤ, ਨਾਨਕ ਤੇ ਮੁਖ ਕੇਤੀ ਛੁੱਟੀ।
ਕਾਲ ਉਜਲੇ ਨਾਲ।
ਸੰਗਤ ਜੀ ਉਸ ਟੋਕਰਿਆਂ ਵਿੱਚੋਂ ਵੀ ਆਵਾਜ਼ ਆਉਂਦੀ, ਆਖੋ ਸਤਨਾਮ।
ਸ਼੍ਰੀ ਵਾਹਿਗੁਰੂ।
ਅੱਜ ਉਹਨਾਂ ਸ਼ਹੀਦਾਂ ਨੂੰ ਪ੍ਰਣਾਮ ਹੈ। ਸੰਗਤ ਜੀ ਕਦੇ ਨਹੀਂ ਵਿਸਰੇਗਾ ਜਦੋਂ ਅਸੀਂ ਆਪਣੇ ਬੱਚਿਆਂ ਨੂੰ ਇਤਿਹਾਸ ਨਾਲ ਜੋੜ ਦਿਆਂਗੇ। ਸੰਗਤ ਜੀ ਆ ਤੁਸੀਂ ਬੈਠੇ ਹੋ, ਬਜ਼ੁਰਗ ਸਾਡੇ ਬੈਠੇ ਨੇ, ਵੀਰ ਸਾਡੇ ਤੋਂ ਵੱਡੇ ਬੈਠੇ ਨੇ, ਅਧਖੜ ਉਮਰ ਦੇ ਬੈਠੇ ਨੇ, ਚਾਲੀ ਪੰਤਾਲੀ ਪੰਜਾਹ ਸਾਲਾਂ ਦੇ ਬੈਠੇ ਨੇ। ਇਹਨਾਂ ਨੂੰ ਪੰਜਾਬ ਦੇ ਵਿੱਚ ਇਹ ਰਿਵਾਜ ਸੀ ਕਿ ਇਤਿਹਾਸ ਸੁਣਨ ਦਾ, ਇਹ ਰਿਵਾਜ ਸੀ ਮਹਾਂਪੁਰਸ਼ਾਂ ਸਾਧੂ ਸੰਤਾਂ ਦੇ ਬਚਨ ਸੁਣਨ ਦਾ, ਆਪਣੇ ਬਜ਼ੁਰਗਾਂ ਕੋਲ ਬਹਿਣ ਦਾ। ਜਦੋਂ ਅਸੀਂ ਬਜ਼ੁਰਗਾਂ ਤੋਂ ਬਹਿੰਦੇ ਸੀ ਸਾਨੂੰ ਸਿੱਖਿਆ ਮਿਲਦੀ ਸੀ। ਅੱਜ ਉਹ ਆਪਣੇ ਜਿਹੜੇ ਤੁਸੀਂ ਉਹਨਾਂ ਆਪਣੇ ਬਜ਼ੁਰਗਾਂ ਕੋਲ ਬੈਠੇ ਹੋ, ਅੱਜ ਤੁਸੀਂ ਜੁੜੇ ਹੋਏ ਹੋ। ਅੱਜ ਤੁਸੀਂ ਤੁਹਾਡੇ ਅੰਦਰੋਂ ਸਿੱਖੀ ਨਹੀਂ ਨਿਕਲ ਸਕਦੀ, ਜਿੰਨਾ ਮਰਜ਼ੀ ਜ਼ੋਰ ਲਾ ਲਈਏ। ਸੰਗਤ ਜੀ ਜਿਹੜਾ ਪੰਜਾਹ ਸਾਲ ਸੱਠ ਸਾਲ ਦਾ ਹੈ ਨਾ, ਚਾਲੀ ਪੰਜਾਹ ਸੱਠ ਸੱਤਰ ਸਾਲ ਵਾਲਾ, ਤੁਸੀਂ ਉਹਦੇ ਦਾੜ੍ਹੀ ਕੇਸ ਕਦੀ ਮੁੰਨੇ ਨਹੀਂ ਵੇਖੋਗੇ। ਉਹਨਾਂ ਦਾੜ੍ਹੀਆਂ ਕੇਸ ਰੱਖੇ ਹੋਏ ਨੇ, ਤੇ ਜਿਨ੍ਹਾਂ ਦਾੜ੍ਹੀ ਕੇਸ ਅੱਗੋਂ ਜਿਹੜੇ ਅਗਲੇ ਬੱਚੇ ਨੇ ਉਹ ਕਿਉਂ ਨਹੀਂ? ਕਿਉਂਕਿ ਉਹਨਾਂ ਨੂੰ ਇਤਿਹਾਸ ਬਾਰੇ, ਅਸੀਂ ਬਚਨ ਨਹੀਂ ਕਰ ਸਕੇ, ਆਪਣੇ ਕੰਮਾਂ ਕਾਰਾਂ 'ਚ ਇੰਨੇ ਬਿਜ਼ੀ ਹੋ ਗਏ ਆ ਵੀ ਸਾਡੇ ਤੋਂ ਸਮਾਂ ਨਹੀਂ ਰਿਹਾ। ਜਦੋਂ ਅਸੀਂ ਇਤਿਹਾਸ ਦੀ ਜਾਣੂ ਕਰਾਵਾਂਗੇ। ਇੱਕ ਫਿਲਮ ਆਈ ਸੀ ਛੋਟੇ ਸਾਹਿਬਜ਼ਾਦਿਆਂ ਦੀ, ਤੇ ਸੰਗਤ ਜੀ ਹਜ਼ਾਰਾਂ ਹੀ ਸਰੀਰਾਂ ਨੇ ਉਦੋਂ ਅੰਮ੍ਰਿਤ ਛਕੇ ਸੀ, ਅੰਮ੍ਰਿਤ ਛਕੇ ਸੀ। ਛੋਟੇ ਛੋਟੇ ਬੱਚੇ ਵੀ ਆ ਦਿੱਲੀ ਦੇ ਜਦੋਂ ਥੀਏਟਰ ਚੋਂ ਬਾਹਰ ਨਿਕਲਦੇ ਸੀ, ਅੱਖਾਂ 'ਚ ਹੰਝੂ ਹੁੰਦੇ ਸੀ ਉਹਨਾਂ ਦੇ, ਤੇ ਆਪਣੇ ਮਾਤਾ ਪਿਤਾ ਨੂੰ ਆਪ ਕਹਿੰਦੇ ਸੀ, ਕਹਿੰਦੇ ਅਸੀਂ ਵੀ ਜਾ ਕੇ ਹੁਣ ਅੰਮ੍ਰਿਤ ਛਕਾਂਗੇ। ਉਹ ਛੋਟੇ ਛੋਟੇ ਸੱਤ ਤੇ ਨੌ ਸਾਲ ਦੇ ਬੱਚਿਆਂ ਨੇ ਸਾਡੇ ਵਾਸਤੇ ਕੁਰਬਾਨੀਆਂ ਦਿੱਤੀਆਂ ਨੇ। ਆਖੋ ਸਤਨਾਮ।
ਸ਼੍ਰੀ ਵਾਹਿਗੁਰੂ।
ਇਸ ਕਰਕੇ ਸਾਡਾ ਫਰਜ਼ ਬਣਦਾ ਹੈ, ਜੇ ਜਿਹੜਾ ਆਪਣੇ ਜੜ ਨੂੰ ਭੁੱਲ ਜਾਂਦਾ ਹੈ, ਆਪਣੀ ਜੜ ਨੂੰ ਜਿਹੜਾ ਪੇੜ ਮੁੱਢੋਂ ਕੱਟਿਆ ਤਿਸ ਡਾਲ ਸੁਕੰਦੇ, ਜਿਹੜਾ ਪੇੜ ਆਪਣੀ ਜੜ ਨੂੰ ਭੁੱਲ ਜਾਂਦਾ ਉਹ ਕਦੇ ਨਾ ਕਦੇ ਸੁੱਕ ਜਾਂਦਾ ਹੈ। ਅਸੀਂ ਆਪਣੀ ਜੜ ਨਾਲ ਜੁੜੇ ਰਹੀਏ।